ਬਾਈ ਟਾਈਟ ਕਰੋ, ਟਾਈਟ।
ਬਾਈ ਖੜੀ ਓਏ। ਪੱਟ ਲੋ ਓਏ।
ਵੀਰੇ, ਜਿਹੜੇ ਫਾਲਤੂ ਦੂਜੀਆਂ ਟੀਮਾਂ ਦੇ ਭਾਈ ਬਣਦੇ, ਤੁਸੀਂ ਸਾਰੇ ਯਾਰ ਸੀਨੀਅਰ ਹੋ, ਸਾਰੇ ਸਤਿਕਾਰਯੋਗ ਹੋ। ਕੋਈ ਐਕਸਟਰਾ ਪਲੇਅਰ ਗਰਾਊਂਡ ਦੇ ਵਿੱਚ ਨਹੀਂ ਆਵੇਗਾ। ਆ ਥੋੜਾ ਲਾਈਵ ਵੀ ਛੱਡ ਦਿਓ ਜੀ ਵੀਰੇ। ਬਾਲਵਿੰਦਰ ਬਾਈ, ਹਾਂ, ਥੋੜਾ ਲਾਈਵ ਵਾਲੇ ਕੈਮਰੇ ਦੇ ਸਾਹਮਣੇ ਸਾਈਡ ਤੇ। ਹਾਂਜੀ। ਬੋਲੇ ਸੋ ਨਿਹਾਲ। ਲਓ, ਪਹਿਲੇ ਮੈਚ ਦਾ ਪੰਗਾ ਕਲੈਰੀ ਤੇ ਕਹਿੰਦੇ ਮੁੰਡੇ ਗੁਰਨੇ ਖੁਰਦ ਵਾਲੇ ਐ, ਕਲੈਰੀ ਤੇ ਗੁਰਨੇ ਖੁਰਦ ਵਾਲੇ ਐ। ਆ ਪੈ ਗਿਆ ਪੇਚਾ ਮੇਰੇ ਮਿੱਤਰੋ, ਉੱਤੋਂ ਕਣਕਾਂ ਵੀ ਪੱਕ ਗਈਆਂ ਤੇ ਕਈਆਂ ਦੇ ਤੂੜੀ ਵਾਲੇ ਕਮਰੇ ਹੱਲ ਕਰਨਗੇ। ਹਾਂ, ਹੁਣ ਵੇਖੋ ਲੱਗਿਆ ਪਿਆ ਜ਼ੋਰ। ਪਹਿਲਾ ਮੈਚ ਹੈ, ਅਗਲੇ ਮੈਚ ਦੀਆਂ ਟੀਮਾਂ ਕੋਗਾਵਾਲ ਤੇ ਹੀਰੇ ਦੀਆਂ ਟੀਮਾਂ ਜਲਦੀ ਨਾਲ ਤਿਆਰੀ ਕਰਕੇ ਗਰਾਊਂਡ ਦੇ ਵਿੱਚ ਆ ਜਾਣਾ। ਆ ਥੋੜਾ ਲਾਈਵ ਵਾਲੇ ਕੈਮਰੇ ਨੂੰ ਥੋੜਾ ਜਿਹਾ।
ਖਿੱਚ ਖਿੱਚ ਵੀਡੀਓ ਬਣਾ।
ਹਾਂ, ਲੈ ਵੀ ਸਾਡੇ ਨਾਲ ਝਾਪੋ ਦੇ ਪਾਸੇ ਮਾਰ ਕੇ ਸਰਜੀਤ ਸਿੰਘ ਜੀ ਜਾਟਿਆ ਸਾਹਿਬ, ਸਾਡੇ ਇਲਾਕੇ ਦਾ ਕਹਿੰਦੇ ਮੇਰੇ ਵੀਰੋ, ਇੱਥੇ ਬੜਾ ਬੀਬਾ ਵੀ ਆ ਗਿਆ। ਨਹੀਂ ਬੀਬੀ, ਮੈਂ ਮਾਫੀ ਚਾਹੁੰਦਾ, ਮੈਨੂੰ ਪਤਾ ਨਹੀਂ ਲੱਗਿਆ ਤੇਰਾ।
ਬਹਿ ਜਾਓ, ਤੁਸੀਂ ਵੀ ਬਹਿ ਜਾਓ ਸਾਰੇ। ਓ ਥੱਲੇ ਬਹਿ ਜਾਓ।
ਅੱਡੀਆਂ ਦਾ ਜ਼ੋਰ ਮਾੜਾ ਜਿਹਾ ਥੱਲੇ ਹੋ ਜੂ। ਆ ਤੇਰੀ ਅੱਡੀ ਕੋਲੇ ਟੋਆ ਕਿੱਥੇ? ਥੱਲੇ ਨਹੀਂ ਲਾ ਸਕਦਾ ਬਾਈ ਯਾਰ। ਓ ਯਾਰ, ਝੂਟਾ ਪੈ ਕੇ ਲੱਗ ਸਕਦਾ।
ਇੱਥੇ ਆ। ਪੱਟ ਲਾ ਟੋਆ, ਟੋਆ ਪੱਟ।